ਸਤਿ ਸ੍ਰੀ ਅਕਾਲ ਦੋਸਤੋ। YouTube ਨੇ ਆਖਰਕਾਰ 2025 ਵਿੱਚ ਇੱਕ ਐਸਾ ਫੀਚਰ ਲਾਂਚ ਕੀਤਾ ਹੈ ਜਿਸ ਦਾ ਹਰੇਕ ਕ੍ਰੀਏਟਰ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਹੁਣ ਤੁਸੀਂ ਆਪਣੀ ਵੀਡੀਓਜ਼ ਦੇ ਵਿੱਚ ਹੋਰ ਚੈਨਲਸ ਨਾਲ ਕੋਲੈਬੋਰੇਸ਼ਨ ਕਰ ਸਕਦੇ ਹੋ, ਚਾਹੇ ਨਵੀਂ ਵੀਡੀਓਜ਼ ਹੋਣ ਜਾਂ ਪੁਰਾਣੀਆਂ। ਇਸ ਫੀਚਰ ਨਾਲ ਤੁਹਾਡੀ ਆਡੀਅੰਸ ਵਧੇਗੀ, ਸਬਸਕ੍ਰਾਈਬਰਸ ਤੇ ਵਿਜ਼ਿਬਿਲਟੀ ਦੋਨਾਂ ਨੂੰ ਬੂਸਟ ਮਿਲੇਗਾ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਸ ਦੇ ਸਾਰੇ ਬੈਨੀਫਿਟਸ, ਯੂਸੇਸ ਅਤੇ ਸਟੈਪ ਬਾय ਸਟੈਪ ਸੈਟਅਪ ਕਰਕੇ ਦਿਖਾਵਾਂਗਾ, ਤਾਂ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ। ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਕੋਲੈਬੋਰੇਸ਼ਨ ਹੈ ਕੀ। YouTube ਦਾ ਇਹ ਨਵਾਂ ਫੀਚਰ ਕੋਲੈਬੋਰੇਸ਼ਨ ਨਾਮ ਨਾਲ ਆਇਆ ਹੈ। ਇਸ ਦਾ ਮਤਲਬ ਹੈ ਕਿ ਤੁਸੀਂ ਆਪਣੀ ਕਿਸੇ ਵੀ ਵੀਡੀਓ ਦੇ ਵਿੱਚ ਹੋਰ ਪੰਜ ਚੈਨਲਸ ਨੂੰ ਐਡ ਕਰ ਸਕਦੇ ਹੋ। ਇਸ ਦਾ ਬੈਨੀਫਿਟ ਇਹ ਹੈ ਕਿ ਜਦੋਂ ਵਿਊਅਰ ਵੀਡੀਓ ਦੇ ਟਾਈਟਲ ਜਾਂ ਡਿਸਕ੍ਰਿਪਸ਼ਨ ਦੇ ਨਾਲ ਚੈਨਲ ਨੇਮਸ ਦੇਖੇਗਾ, ਉਹਨਾਂ ਚੈਨਲਸ ਨੂੰ ਡਾਇਰੈਕਟਲੀ ਸਬਸਕ੍ਰਾਈਬ ਵੀ ਕਰ ਸਕਦਾ ਹੈ। ਇਸ ਦੇ ਨਾਲ ਤੁਹਾਡੇ ਜਿੰਨੇ ਵੀ ਚੈਨਲਸ ਜਾਂ ਤੁਹਾਡੇ ਫਰੈਂਡਸ ਦੇ ਚੈਨਲਸ ਨੂੰ ਇਕੱਠੇ ਗਰੋਥ ਮਿਲੇਗੀ। ਹੁਣ ਕੋਲੈਬੋਰੇਸ਼ਨ ਦੇ ਬੈਨੀਫਿਟਸ ਨੂੰ ਸਮਝੋ ਤਾਂ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜਿਨ੍ਹਾਂ ਦੇ ਇੱਕ ਤੋਂ ਜ਼ਿਆਦਾ ਚੈਨਲਸ ਨੇ। ਜੇ ਤੁਹਾਡੇ ਦੋ ਜਾਂ ਤਿੰਨ ਚੈਨਲਸ ਹਨ, ਤੁਸੀਂ ਇੱਕ ਸਟਰੋਂਗ ਚੈਨਲ ਦੀ ਹੈਲਪ ਨਾਲ ਆਪਣੇ ਨਵੇਂ ਚੈਨਲ ਨੂੰ ਪ੍ਰਮੋਟ ਕਰ ਸਕਦੇ ਹੋ। ਐਗਜ਼ਾਮਪਲ, ਤੁਹਾਡਾ ਇੱਕ ਚੈਨਲ ਪਹਿਲਾਂ ਤੋਂ ਹੀ ਬਹੁਤ ਵਧੀਆ ਚੱਲ ਰਿਹਾ, ਤਾਂ ਕੋਲੈਬੋਰੇਸ਼ਨ ਨਾਲ ਵਿਊਅਰ ਨੂੰ ਪਤਾ ਲੱਗੇਗਾ ਕਿ ਤੁਹਾਡਾ ਇੱਕ ਹੋਰ ਚੈਨਲ ਵੀ ਹੈ। ਦੂਜੇ ਨੰਬਰ ਤੇ ਗੱਲ ਕਰਦੇ ਹਾਂ ਫਰੈਂਡਸ ਜਾਂ ਕ੍ਰੀਏਟਰ ਨਾਲ ਮਿਲ ਕੇ। ਮੰਨ ਲਓ ਤੁਹਾਡੇ ਤਿੰਨ ਚਾਰ ਦੋਸਤ ਇੱਕ ਹੀ ਟੌਪਿਕ ਤੇ ਵੀਡੀਓਜ਼ ਬਣਾਉਂਦੇ ਹਨ। ਤੁਸੀਂ ਇੱਕ ਵੀਡੀਓ ਵਿੱਚ ਹੀ ਸਭ ਦੇ ਟਿਪਸ ਇਕੱਠੇ ਕਰਕੇ ਅਪਲੋਡ ਕਰੋ ਅਤੇ ਉਹਨਾਂ ਨੂੰ ਕੋਲੈਬੋਰੇਟ ਐਡ ਕਰ ਦਿਓ। ਇਸ ਤਰ੍ਹਾਂ ਸਭ ਨੂੰ ਵਿਜ਼ੀਬਿਲਟੀ ਮਿਲੇਗੀ ਅਤੇ ਆਡੀਅੰਸ ਇਕੱਠੇ ਗਰੋ ਕਰੇਗੀ। ਤੀਜੇ ਨੰਬਰ ਤੇ ਗੱਲ ਕਰਦੇ ਹਾਂ ਆਡੀਅੰਸ ਟਰਸਟ। ਜਦੋਂ ਵਿਊਅਰ ਦੇਖਦਾ ਹੈ ਕਿ ਮਲਟੀਪਲ ਕ੍ਰੀਏਟਰਸ ਨੇ ਵੀਡੀਓ ਵਿੱਚ ਕੋਲੈਬੋਰੇਸ਼ਨ ਕੀਤਾ ਹੈ, ਉਹਨਾਂ ਨੂੰ ਕੰਟੈਂਟ ਆਥੈਂਟਿਕ ਅਤੇ ਯੂਜ਼ਫੁਲ ਲੱਗਦਾ ਹੈ। ਅੱਗੇ ਗੱਲ ਕਰਦੇ ਹਾਂ ਕੋਲੈਬੋਰੇਸ਼ਨ ਇਨੇਬਲ ਕਿਵੇਂ ਕਰੀਏ। ਮੋਬਾਈਲ ਦੇ ਵਿੱਚ YouTube Studio app ਖੋਲੋ, ਜਿਹੜੀ ਵੀ ਵੀਡੀਓ ਚਾਹੁੰਦੇ ਹੋ ਉਸ ਤੇ ਜਾਓ ਅਤੇ ਐਡਿਟ ਤੇ ਕਲਿੱਕ ਕਰੋ। ਹੇਠਾਂ ਸਕਰੋਲ ਕਰੋ, ਤੁਹਾਨੂੰ ਇਨਵਾਈਟ ਅ ਕੋਲੈਬੋਰੇਸ਼ਨ ਦਾ ਆਪਸ਼ਨ ਮਿਲੇਗਾ। ਇੱਥੇ ਚੈਨਲ ਸਰਚ ਕਰੋ ਜਿਸ ਨਾਲ ਤੁਸੀਂ ਕੋਲੈਬੋਰੇਸ਼ਨ ਕਰਨੀ ਹੈ। ਤੁਸੀਂ ਡਿਸਾਈਡ ਕਰ ਸਕਦੇ ਹੋ ਕਿ ਕੋਲੈਬੋਰੇਟਰ ਸਿਰਫ ਐਨਾਲਿਟਿਕਸ ਵੇਖ ਸਕੇ ਜਾਂ ਨਹੀਂ। ਫਿਰ ਕ੍ਰੀਏਟ ਲਿੰਕ ਤੇ ਕਲਿੱਕ ਕਰੋ। ਇਹ ਲਿੰਕ ਕੋਲੈਬੋਰੇਟਰ ਨੂੰ ਸ਼ੇਅਰ ਕਰੋ। ਜਦੋਂ ਉਹ ਐਕਸੈਪਟ ਕਰੇਗਾ, ਕੋਲੈਬੋਰੇਸ਼ਨ ਕੰਪਲੀਟ ਹੋ ਜਾਵੇਗੀ। ਸੇਮ ਹੀ ਤੁਸੀਂ ਲੈਪਟਾਪ ਜਾਂ PC ਵਿੱਚ ਵੀ ਕਰ ਸਕਦੇ ਹੋ। ਇਸ ਕੋਲੈਬੋਰੇਸ਼ਨ ਫੀਚਰ ਨੂੰ ਸਿਰਫ ਨਵੀਆਂ ਵੀਡੀਓ ਵਿੱਚ ਹੀ ਨਹੀਂ, ਸਗੋਂ ਪੁਰਾਣੀ ਵੀਡੀਓ ਦੇ ਵਿੱਚ ਵੀ ਐਡ ਕੀਤਾ ਜਾ ਸਕਦਾ ਹੈ। ਜਦੋਂ ਕੋਈ ਵਿਊਅਰ ਤੁਹਾਡੀ ਵੀਡੀਓ ਦੇਖੇਗਾ ਤਾਂ ਵੀਡੀਓ ਦੇ ਟਾਈਟਲ ਹੇਠਾਂ ਉਹਨਾਂ ਕੋਲੈਬੋਰੇਟਰ ਚੈਨਲਸ ਦੇ ਨਾਮ ਦਿਖਣਗੇ। ਵਿਊਅਰ ਜਦੋਂ ਉਸ ਤੇ ਕਲਿੱਕ ਕਰੇਗਾ ਤਾਂ ਡਾਇਰੈਕਟਲੀ ਉਹਨਾਂ ਨੂੰ ਚੈਨਲਸ ਨੂੰ ਸਬਸਕ੍ਰਾਈਬ ਕਰਨ ਦਾ ਆਪਸ਼ਨ ਮਿਲੇਗਾ। ਇਸ ਨਾਲ ਹਰ ਕ੍ਰੀਏਟਰ ਦੀ ਵਿਜ਼ੀਬਿਲਟੀ ਵਧੇਗੀ। ਤਾਂ ਦੋਸਤੋ, ਇਹ ਸੀ YouTube ਦਾ ਨਵਾਂ ਕੋਲੈਬੋਰੇਸ਼ਨ ਫੀਚਰ ਜੋ ਕ੍ਰੀਏਟਰਸ ਨੂੰ ਇਕੱਠੇ ਗਰੋ ਕਰਨ ਦਾ ਮੌਕਾ ਦਿੰਦਾ ਹੈ। ਜਿਹੜਾ ਵੀ ਵਿਊਅਰ ਮੇਰੇ ਚੈਨਲ Tech With Jass ਨੂੰ ਸਬਸਕ੍ਰਾਈਬ ਕਰੇਗਾ, ਮੈਂ ਉਸ ਦਾ ਨਵਾਂ YouTube channel ready ਕਰਕੇ ਦਵਾਂਗਾ। ਲੋਗੋ, ਬੈਨਰ, SEO setup ਸਭ ਕੁਝ ਖੁਦ ਤਿਆਰ ਕਰਾਂਗਾ। ਜੇ ਤੁਹਾਨੂੰ ਇਹ ਵੀਡੀਓ ਹੈਲਪਫੁਲ ਲੱਗੀ ਹੋਵੇ ਤਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬਣਾ ਨਾ ਭੁੱਲਣਾ, ਕਿਉਂਕਿ ਜਦੋਂ ਵੀ ਮੈਂ ਨਵੀਂ ਵੀਡੀਓ ਅਪਲੋਡ ਕਰਾਂ ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ।